ਸਤਿ ਸ਼੍ਰੀ ਅਕਾਲ ਵਿਦਿਆਰਥੀ ਸਾਥੀਓ, ਸੰਗੀਤ ਦਾ ਅੱਜ ਦਾ ਟੌਪਿਕ ਹੈ ਰਾਗ, ਰਾਗ ਦੇ ਨਿਯਮ। ਰਾਗ ਸ਼ਬਦ ਦਾ ਜਨਮ ਰੰਜ ਧਾਤੂ ਤੋਂ ਮੰਨਿਆ ਗਿਆ ਹੈ, ਜਿਸ ਦਾ ਅਰਥ ਹੈ ਪ੍ਰਸੰਨ ਕਰਨਾ। ਉਹ ਆਵਾਜ਼ ਧੁਨੀ ਜਿਹੜੀ ਸਵਰਾਂ ਅਤੇ ਵਰਨਾਂ ਨਾਲ ਸਜੀ ਹੋਵੇ ਅਤੇ ਮਨੁੱਖ ਦੇ ਮਨ ਨੂੰ ਆਨੰਦਿਤ ਕਰੇ ਅਤੇ ਜਿਸ ਵਿੱਚ ਘੱਟ ਤੋਂ ਘੱਟ ਪੰਜ ਅਤੇ ਜ਼ਿਆਦਾ ਤੋਂ ਜ਼ਿਆਦਾ ਸੱਤ ਸਵਰ ਹੋਣ, ਉਸ ਰਚਨਾ ਨੂੰ ਰਾਗ ਕਹਿੰਦੇ ਹਨ। ਅਭਿਨਵ ਰਾਗ ਮੰਜਰੀ ਵਿੱਚ ਰਾਗ ਦੀ ਪਰਿਭਾਸ਼ਾ ਇਸ ਤਰ੍ਹਾਂ ਦਿੱਤੀ ਗਈ ਹੈ: ਸਵਰ ਅਤੇ ਵਰਨਾਂ ਨਾਲ ਸਜੀ ਧੁਨੀ ਜਿਹੜੀ ਮਨੁੱਖ ਦੇ ਮਨ ਦਾ ਰੰਜਨ ਕਰੇ, ਰਾਗ ਕਹਿਲਾਉਂਦੀ ਹੈ। ਰਾਗ ਦੇ ਨਿਯਮ: ਰਾਜ ਵਿੱਚ ਰਾਗ ਵਿੱਚ ਰੰਜਕਤਾ ਦਾ ਹੋਣਾ ਜ਼ਰੂਰੀ ਹੈ। ਰਾਗ ਵਿੱਚ ਘੱਟ ਤੋਂ ਘੱਟ ਪੰਜ ਅਤੇ ਵੱਧ ਤੋਂ ਵੱਧ ਸੱਤ ਸਵਰ ਹੋਣੇ ਚਾਹੀਦੇ ਹਨ। ਰਾਗ ਵਿੱਚ ਸਾ ਸਵਰ ਕਦੇ ਵੀ ਵਰਜਿਤ ਨਹੀਂ ਹੁੰਦਾ, ਕਿਉਂਕਿ ਇਹ ਸਪਤਕ ਦਾ ਆਧਾਰ ਸਵਰ ਹੈ। ਰਾਗ ਵਿੱਚ ਮਾ ਅਤੇ ਪਾ ਸਵਰ ਦੋਵੇਂ ਇਕੱਠੇ ਵਰਜਿਤ ਨਹੀਂ ਹੁੰਦੇ। ਜੇਕਰ ਕਿਸੇ ਰਾਗ ਵਿੱਚ ਪਾ ਸਵਰ ਵਰਜਿਤ ਹੈ ਤਾਂ ਮਾ ਸਵਰ ਜ਼ਰੂਰ ਹੋਵੇਗਾ। ਰਾਗ ਵਿੱਚ ਆਰੋਹ ਅਵਰੋਹ, ਥਾਟ, ਜਾਤੀ, ਵਾਦੀ, ਸੰਵਾਦੀ, ਪਕੜ, ਸਮਾਂ ਆਦਿ ਦਾ ਹੋਣਾ ਜ਼ਰੂਰੀ ਹੈ। ਰਾਗ ਕਿਸੇ ਥਾਟ ਤੋਂ ਉਤਪੰਨ ਹੋਣਾ ਚਾਹੀਦਾ ਹੈ। ਰਾਗ ਵਿੱਚ ਸਵਰ ਦੇ ਦੋਨੋਂ ਰੂਪ ਕੋਮਲ ਤੀਵਰ ਇਕੱਠੇ ਨਹੀਂ ਪ੍ਰਯੋਗ ਕਰਨੇ ਚਾਹੀਦੇ। ਰਾਗ ਵਿੱਚ ਸਵਰ ਕ੍ਰਮ ਅਨੁਸਾਰ ਨਹੀਂ ਹੁੰਦਾ।